ਕੇਂਦਰੀ ਕੈਬਨਿਟ ਤੇ ਸੀਸੀਐਸ ਦੀ ਅੱਜ ਹੋਵੇਗੀ ਅਹਿਮ ਮੀਟਿੰਗ। ਸਵੇਰੇ ਗਿਆਰਾਂ ਵਜੇ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਦੇ ਵਿੱਚ ਹੋਵੇਗੀ ਬੈਠਕ। ਸੀਜ਼ਫਾਇਰ ਤੋਂ ਬਾਅਦ ਬਣੇ ਹਾਲਾਤਾਂ ਤੇ ਹੋਵੇਗੀ ਚਰਚਾ। ਅੱਜ ਕਾਂਗਰਸ ਵਰਕਿੰਗ ਕਮੇਟੀ ਦੀ ਅਹਿਮ ਮੀਟਿੰਗ, ਦੇਸ਼ ਦੀ ਮੌਜੂਦਾ ਸਥਿਤੀ ਤੇ ਹੋਵੇਗੀ ਚਰਚਾ। ਦਿੱਲੀ ਦੇ ਵਿੱਚ ਯਾਤਰਾ ਕੱਢਣ ਦੀ ਤਿਆਰੀ ਕਰ ਰਹੀ ਹੈ ਕਾਂਗਰਸ। ਪਾਕਿਸਤਾਨ ਦੇ ਏਅਰਬੇਸ ਦੀ ਤਬਾਹੀ ਦਾ ਨਵਾਂ ਸਬੂਤ, ਮੈਕਸ ਸੈਟੇਲਾਈਟ ਨੇ ਜਾਰੀ ਕੀਤੀਆਂ ਪੰਜ ਤਸਵੀਰਾਂ। ਸੱਕਰ, ਨੂਰ ਖਾਨ, ਭੁਲਾਰੀ ਸਮੇਤ ਏਅਰਬੇਸ ਦੀ ਤਬਾਹੀ ਦੇ ਸਬੂਤ। ਭਾਰਤ ਪਾਕ ਦੇ ਵਿਚਾਲੇ ਸੀਜ਼ਫਾਇਰ ਦਾ ਟਰੰਪ ਨੇ ਮੁੜ ਲਿਆ ਕ੍ਰੈਡਿਟ। ਸਾਊਦੀ ਅਰਬ ਦੇ ਵਿੱਚ ਬੋਲੇ, ਮੈਂ ਦੋਹਾਂ ਦੇਸ਼ਾਂ ਨੂੰ ਕਿਹਾ ਕਿ ਜੇ ਲੜਾਈ ਨਾ ਰੁਕੀ ਤਾਂ ਨਹੀਂ ਕਰਾਂਗੇ ਟ੍ਰੇਡ, ਮੈਨੂੰ ਇਹ ਯੁੱਧ ਪਸੰਦ ਨਹੀਂ। ਟਰੰਪ ਦੇ ਦਾਅਵੇ ਤੇ ਵਿਦੇਸ਼ ਮੰਤਰਾਲੇ ਨੇ ਜਤਾਇਆ ਇਤਰਾਜ਼, ਕਸ਼ਮੀਰ ਤੇ ਕਿਸੇ ਹੋਰ ਦੇਸ਼ ਦੀ ਵਿਚੋਲਗੀ ਮਨਜ਼ੂਰ ਨਹੀਂ। ਇਹ ਭਾਰਤ ਤੇ ਪਾਕਿਸਤਾਨ ਦਾ ਮਾਮਲਾ ਤੇ ਹੁਣ ਮੁੱਦਾ ਸਿਰਫ ਪੀਓਕੇ ਨੂੰ ਖਾਲੀ ਕਰਨ ਦਾ ਹੈ। ਅਮਰੀਕਾ ਨੇ ਸੀਰੀਆ ਤੋਂ ਪਾਬੰਦੀ ਹਟਾਉਣ ਦਾ ਕੀਤਾ ਐਲਾਨ। ਰਾਸ਼ਟਰਪਤੀ ਟਰੰਪ ਨੇ ਸਾਊਦੀ ਅਰਬ ਤੋਂ ਕੀਤਾ ਐਲਾਨ, ਕਿਹਾ ਬੈਨ ਲਗਾਉਣ ਵਾਲਾ ਮਕਸਦ ਪੂਰਾ ਹੋਇਆ। ਆਪਰੇਸ਼ਨ ਸਿੰਦੂਰ ਬਾਰੇ ਸੱਤਰ ਦੇਸ਼ਾਂ ਨੂੰ ਕੀਤਾ ਗਿਆ ਬਰੀਫ। ਭਾਰਤ ਦੇ ਖਿਲਾਫ ਪ੍ਰਚਾਰ ਤੇ ਸਫਲਤਾ ਦੀ ਭਾਰਤੀ ਫੌਜ ਨੇ ਡਿਪਲੋਮੈਟਾਂ ਨੂੰ ਦਿੱਤੀ ਜਾਣਕਾਰੀ। ਭਾਰਤ ਨੇ ਇੱਕ ਪਾਕ ਕਰਮਚਾਰੀ ਨੂੰ ਐਲਾਨਿਆ ਨੌਨ ਗ੍ਰੇਟਾ, ਚੌਵੀ ਘੰਟਿਆਂ ਦੇ ਅੰਦਰ ਦੇਸ਼ ਛੱਡਣ ਦੇ ਹੁਕਮ। ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਲੱਗੇ ਸੀ ਇਲਜ਼ਾਮ। ਪਾਕਿਸਤਾਨ ਦੇ ਵਿੱਚ ਗੁਰਦਾਸਪੁਰ ਦੇ ਅੰਤਰਰਾਸ਼ਟਰੀ ਸਰਹੱਦ ਤੇ ਫਿਰ ਦੇਖੇ ਗਏ ਸ਼ੱਕੀ ਡਰੋਨ। ਦੇਰਾ ਡੇਰਾ ਬਾਬਾ ਨਾਨਕ ਦੇ ਪਿੰਡ ਸਾਧਾਂਵਾਲੀ ਤੇ ਹਰੂਵਾਲ ਦੀ ਸਰਹੱਦ ਤੋਂ ਦਾਖਲ ਹੋਏ ਡਰੋਨ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ। ਬਠਿੰਡਾ ਦੇ ਵਿੱਚ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮਾਂ ਦੇ ਵਿੱਚ ਇੱਕ ਵਿਅਕਤੀ ਦੇ ਖਿਲਾਫ ਮਾਮਲਾ ਦਰਜ। ਬਠਿੰਡਾ police ਨੇ ਮੁਲਜ਼ਮ ਨੂੰ ਹਿਰਾਸਤ ਵਿੱਚ ਲਿਆ। ਮੁਲਜ਼ਮ ਦੇ ਕੋਲੋਂ ਦੋ ਮੋਬਾਈਲ ਫੋਨ ਵੀ ਹੋਏ ਬਰਾਮਦ। ਪ੍ਰਧਾਨ ਮੰਤਰੀ ਮੋਦੀ ਦਾ ਪਾਕਿਸਤਾਨ ਨੂੰ ਸਖਤ ਸੁਨੇਹਾ, ਕਿਹਾ ਆਪਰੇਸ਼ਨ ਸਿੰਦੂਰ ਭਾਰਤ ਦੇ ਵਿੱਚ ਨਿਊ ਨਾਰਮਲ, ਕੋਈ ਕਰੇਗਾ ਅੱਤਵਾਦੀ ਹਮਲਾ ਤਾਂ ਘਰ ਦੇ ਵਿੱਚ ਵੜ ਕੇ ਮਾਰੇਗਾ ਭਾਰਤ। ਆਦਮਪੁਰ ਏਅਰਬੇਸ ਤੋਂ ਪ੍ਰਧਾਨ ਮੰਤਰੀ ਮੋਦੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕੀਤਾ ਯਾਦ। ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ ਵਾਕ ਦੇ ਨਾਲ ਫੌਜ ਦੀ ਕੀਤੀ ਹੌਸਲਾ ਅਫਜ਼ਾਈ। ਆਪਰੇਸ਼ਨ ਸਿੰਦੂਰ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਮੋਦੀ ਦੀ ਕੀਤੀ ਤਾਰੀਫ, ਕਿਹਾ ਜੰਗ ਦੇ ਵਿੱਚ ਮਜ਼ਬੂਤ ਤੇ ਸ਼ਾਂਤੀ ਦੇ ਵਿੱਚ ਰਾਜਨੇਤਾ ਸਾਬਿਤ ਹੋਏ ਪ੍ਰਧਾਨ ਮੰਤਰੀ ਮੋਦੀ। ਬੋਲੇ ਸੀਜ਼ਫਾਇਰ ਦਾ ਵਿਰੋਧ ਕਰਨ ਵਾਲੇ ਨੇ ਭਾਰਤ ਦੇ ਦੁਸ਼ਮਣ। ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗੇਗੀ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ। sgpc ਨੇ ਤਸਵੀਰ ਲਾਉਣ ਨੂੰ ਦਿੱਤੀ ਮਨਜ਼ੂਰੀ। ਪਹਿਲੀ ਵਾਰ ਕਿਸੇ ਕਾਂਗਰਸ ਲੀਡਰ ਦੀ ਲੱਗੇਗੀ ਤਸਵੀਰ। ਪੁੰਛ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਸਿੱਖਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਵੇਗੀ sgpc. ਪੰਜ ਪੰਜ ਲੱਖ ਰੁਪਏ ਆਰਥਿਕ ਮਦਦ ਦਾ ਕੀਤਾ ਐਲਾਨ, ਹਰ ਸੰਭਵ ਮਦਦ ਦੀ ਵੀ ਕਹੀ ਗੱਲ। ਫਿਰੋਜ਼ਪੁਰ ਪਾਕ ਡਰੋਨ ਹਮਲੇ ਦੇ ਵਿੱਚ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ੇ ਦਾ ਐਲਾਨ। ਪੀੜਤ ਪਰਿਵਾਰ ਨੂੰ ਦਸ ਲੱਖ ਰੁਪਏ ਸਹਾਇਤਾ ਰਾਸ਼ੀ ਦੇਵੇਗੀ ਸਰਕਾਰ। ਨੌਂ ਮਈ ਨੂੰ ਫਿਰੋਜ਼ਪੁਰ ਦੇ ਵਿੱਚ ਇੱਕ ਘਰ ਤੇ ਡਿੱਗਿਆ ਸੀ ਪਾਕਿਸਤਾਨੀ ਡਰੋਨ। ਰਾਧਾ ਸੁਆਮੀ ਡੇਰਾ ਬਿਆਸ ਦੇ ਵਿੱਚ ਅਠਾਰਾਂ ਮਈ ਨੂੰ ਹੋਵੇਗਾ ਸਤਸੰਗ, ਪਹਿਲਾਂ ਵਾਂਗ ਹੀ ਹੋਣਗੇ ਸਾਰੇ ਪ੍ਰੋਗਰਾਮ।
ਬੀ ਆਰ ਗਵਈ ਅੱਜ ਲੈਣਗੇ ਚੀਫ ਜਸਟਿਸ ਆਫ ਇੰਡੀਆ the oath. Supreme court ਦੇ ਬਵੰਜਵੇਂ ਸੀ ਜੇ ਆਈ ਵਜੋਂ ਲੈਣਗੇ ਹਲਫ, ਕਰੀਬ ਛੇ ਮਹੀਨੇ ਦਾ ਹੋਵੇਗਾ ਕਾਰਜਕਾਲ। canada ਦੀ ਨਵੀਂ ਕੈਬਨਿਟ ਦੇ ਵਿੱਚ ਚਾਰ ਪੰਜਾਬੀਆਂ ਨੂੰ ਮਿਲੀ ਥਾਂ। ਪੀਐਮ ਕਾਰਨੀ ਦੇ ਨਵੇਂ ਮੰਤਰੀ ਮੰਡਲ ਦੇ ਵਿੱਚ ਕੁੱਲ ਅਠੱਤੀ ਮੈਂਬਰ ਸ਼ਾਮਿਲ। ਅਨੀਤਾ ਆਨੰਦ ਬਣੀ canada ਦੀ ਵਿਦੇਸ਼ ਮੰਤਰੀ। ਬੀਬੀਐਮਬੀ ਟੈਕਨੀਕਲ ਕਮੇਟੀ ਦੀ ਅੱਜ ਹੋਵੇਗੀ ਮੀਟਿੰਗ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਮੁੱਖ ਇੰਜੀਨੀਅਰ ਬੈਠਕ ਦੇ ਵਿੱਚ ਹੋਣਗੇ ਸ਼ਾਮਲ। ਤਿੰਨੇ ਸੂਬਿਆਂ ਦੇ ਲਈ ਜੂਨ ਮਹੀਨੇ ਦੇ ਪਾਣੀ ਦੀ ਵੰਡ ਦਾ ਹੋਵੇਗਾ ਫੈਸਲਾ। majitha ਸ਼ਰਾਬ ਕਾਂਡ ਦੇ ਵਿੱਚ ਲਗਾਤਾਰ ਵਧ ਰਿਹਾ ਮੌਤ ਦਾ ਅੰਕੜਾ, ਦੋ ਹੋਰ ਲੋਕਾਂ ਦੀ ਹੋਈ ਮੌਤ। ਸ਼ਰਾਬ ਪੀਣ ਦੇ ਨਾਲ ਹੁਣ ਤੱਕ ਤੇਈ ਲੋਕਾਂ ਦੀ ਹੋ ਚੁੱਕੀ ਹੈ ਮੌਤ। ਬੀਬੀਐਮਬੀ ਮਾਮਲੇ ਦੀ ਅੱਜ ਹਾਈ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਪੰਜਾਬ ਸਰਕਾਰ ਦੇ ਵੱਲੋਂ ਪਾਈ ਗਈ ਰਿਵਿਊ ਪਟੀਸ਼ਨ। ਕੋਰਟ ਨੇ ਬੀਬੀਐਮਬੀ ਦੀ ਮੀਟਿੰਗ ਦੇ ਵਿੱਚ ਲਏ ਫੈਸਲੇ ਲਾਗੂ ਕਰਨ ਦੇ ਦਿੱਤੇ ਸੀ ਹੁਕਮ। ਅੰਮ੍ਰਿਤਸਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਐਕਸ਼ਨ ਜਾਰੀ। ਐਕਸਾਈਜ਼ ਵਿਭਾਗ ਦੇ ਈਟੀਓ ਤੇ ਇੰਸਪੈਕਟਰ ਵੀ ਸਸਪੈਂਡ। ਹੁਣ ਤੱਕ ਚਾਰ ਅਫਸਰਾਂ ਤੇ ਡਿੱਗੀ ਗਾਜ। ਹੁਣ ਤੱਕ ਤੇਈ ਲੋਕਾਂ ਦੀ ਹੋ ਚੁੱਕੀ ਹੈ ਮੌਤ। ਐਨਐਚਏਆਈ ਜ਼ਮੀਨ ਐਕਵਾਇਰ ਮਾਮਲੇ ਤੇ ਹਾਈ ਕੋਰਟ ਸਖਤ। ਮਲੇਰਕੋਟਲਾ, ਸੰਗਰੂਰ ਤੇ ਫਾਜ਼ਿਲਕਾ ਦੇ ਡੀਸੀ ਨੂੰ ਕੀਤਾ ਤਲਬ। ਐਕਵਾਇਰ ਜ਼ਮੀਨ ਤੇ ਮੁੜ ਕਬਜ਼ਾ ਕਰਨ ਦਾ ਇਹ ਮਾਮਲਾ। ਅੰਮ੍ਰਿਤਸਰ ਤੇ ਤਰਨਤਾਰਨ ਦੇ ਵਿੱਚ ਅੱਜ ਤੋਂ ਖੁੱਲੇ ਸਾਰੇ school. ਫਾਜ਼ਿਲਕਾ ਵੀ ਪਹਿਲਾਂ ਵਾਂਗ school ਖੁੱਲੇ। ਸਵੇਰੇ ਸਾਢੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਹੈ ਸਕੂਲਾਂ ਦਾ ਸਮਾਂ। ਗੁਰਦਾਸਪੁਰ ਜ਼ਿਲ੍ਹੇ ਦੇ ਚਾਰ ਸਕੂਲਾਂ ਦੇ ਵਿੱਚ ਛੁੱਟੀਆਂ, ਵੀਹ ਮਈ ਤੱਕ school ਰਹਿਣਗੇ ਬੰਦ। ਬੱਚਿਆਂ ਦੀਆਂ ਲੱਗਣਗੀਆਂ ਆਨਲਾਈਨ ਕਲਾਸਾਂ। ਅੱਜ ਪੰਜਾਬ school ਸਿੱਖਿਆ ਬੋਰਡ ਦੀ ਬਾਰ੍ਹਵੀਂ ਕਲਾਸ ਦਾ ਆਵੇਗਾ ਰਿਜ਼ਲਟ। ਦੁਪਹਿਰ ਤਿੰਨ ਵਜੇ ਜਾਰੀ ਕੀਤਾ ਜਾਵੇਗਾ ਨਤੀਜਾ। ਵਿਦਿਆਰਥੀ ਬੋਰਡ ਦੀ ਅਧਿਕਾਰਿਤ ਵੈਬਸਾਈਟ ਤੇ ਚੈੱਕ ਕਰ ਸਕਦੇ ਨੇ ਨਤੀਜੇ। ਆਮ ਆਦਮੀ ਨੂੰ ਮਹਿੰਗਾਈ ਤੋਂ ਵੱਡੀ ਰਾਹਤ। ਛੇ ਸਾਲ ਦੇ ਵਿੱਚ ਸਭ ਤੋਂ ਹੇਠਲੇ ਪੱਧਰ ਤੇ ਆਈ ਮਹਿੰਗਾਈ ਦਰ। ਅਪ੍ਰੈਲ ਦੇ ਵਿੱਚ ਉਪਭੋਗਤਾ ਮਹਿੰਗਾਈ ਦਰ ਘਟ ਕੇ ਤਿੰਨ ਦਸ਼ਮਲਵ ਇੱਕ ਛੇ ਪ੍ਰਤੀਸ਼ਤ ਤੇ ਪਹੁੰਚੀ। ਪਠਾਨਕੋਟ ਕੈਂਟ ਦੇ ਵਿੱਚ ਰੇਲਵੇ ਸਟੇਸ਼ਨ ਤੇ ਸ਼ੱਕੀ ਕਾਬੂ। ਜੰਮੂ police ਨੇ ਟ੍ਰੇਨ ਦੇ ਵਿੱਚ ਸ਼ੱਕੀ ਹੋਣ ਦੀ ਦਿੱਤੀ ਸੀ ਜਾਣਕਾਰੀ। ਪਠਾਨਕੋਟ ਰੇਲਵੇ police ਨੇ ਟ੍ਰੇਨ ਪਹੁੰਚਦਿਆਂ ਹੀ ਕੀਤਾ ਕਾਬੂ। ਪਠਾਨਕੋਟ police ਨੇ ਸ਼ਹਿਰ ਦੇ ਵਿੱਚ ਕੀਤੀ ਪੈਟਰੋਲਿੰਗ। police ਨੇ ਸੁਰੱਖਿਆ ਦਸਤਿਆਂ ਦੇ ਨਾਲ ਕੀਤੀ ਪੈਟਰੋਲਿੰਗ। ਲੋਕਾਂ ਨੂੰ ਹਰ ਸਮੇਂ ਅਲਰਟ ਰਹਿਣ ਦੀ ਕੀਤੀ ਗਈ ਅਪੀਲ। ਅਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਮੋਗਾ ਦੀ ਸਾਧਾਵਾਲੀ ਬਸਤੀ ਅਤੇ ਇੰਦਰਾ ਕਲੋਨੀ ਦੇ ਵਿੱਚ police ਨੇ ਚਲਾਇਆ ਸਰਚ ਆਪਰੇਸ਼ਨ। ਸ਼ੱਕੀ ਘਰਾਂ ਦੀ ਲਈ ਗਈ ਤਲਾਸ਼ੀ। ਕਈ ਲੋਕਾਂ ਨੂੰ ਹਿਰਾਸਤ ਵਿੱਚ ਲੈ ਕੇ ਕੀਤੀ ਗਈ ਪੁੱਛਗਿੱਛ। ਗੜ੍ਹਸ਼ੰਕਰ ਦੇ ਪਿੰਡ ਬਸਤੀ ਸੈਂਸੀਆਂ ਦੇ ਵਿੱਚ ਨਸ਼ੇ ਦੇ ਖਿਲਾਫ police ਦਾ ਐਕਸ਼ਨ। police ਨੇ ਨਸ਼ਾ ਸਪਲਾਈ ਕਰਨ ਵਾਲੀ ਔਰਤ ਨੂੰ ਕੀਤਾ ਕਾਬੂ। ਪੰਦਰਾਂ ਨਸ਼ੀਲੇ ਟੀਕੇ ਵੀ ਕੀਤੇ ਬਰਾਮਦ। ਮੋਹਾਲੀ ਦੇ ਐਸਐਸਪੀ ਦਾ ਕੀਤਾ ਤਬਾਦਲਾ। ਹਰਮਨਦੀਪ ਸਿੰਘ ਹੰਸ ਹੋਣਗੇ ਮੋਹਾਲੀ ਦੇ ਨਵੇਂ ਐਸਐਸਪੀ। ਦੀਪਕ ਪਾਰੇਖ ਦਾ ਕੀਤਾ ਗਿਆ ਤਬਾਦਲਾ। ਬਠਿੰਡਾ ਦੇ ਦੀਪ ਸਿੰਘ ਨਗਰ ਦੇ ਵਿੱਚ ਫਟਿਆ ਸਿਲੰਡਰ। ਇੱਕ ਸਿਲੰਡਰ ਤੋਂ ਦੂਜੇ ਸਿਲੰਡਰ ਦੇ ਵਿੱਚ ਗੈਸ ਭਰਦੇ ਸਮੇਂ ਹੋਇਆ ਧਮਾਕਾ। ਡਿਲੀਵਰੀ ਬੁਆਏ ਹੋਇਆ ਜ਼ਖਮੀ। ਬਠਿੰਡਾ ਦੇ ਲਾਲ ਸਿੰਘ ਬਸਤੀ ਦੇ ਵਿੱਚ ਕਬਾੜ ਦੇ ਗੋਦਾਮ ਦੇ ਵਿੱਚ ਲੱਗੀ ਅੱਗ। ਆਸਮਾਨ ਦੇ ਵਿੱਚ ਆਏ ਧੂੰਏਂ ਦੇ ਗੁਬਾਰ। ਫਾਇਰ ਬ੍ਰਿਗੇਡ ਨੇ ਕਾਫੀ ਮੁਸ਼ਕਲ ਦੇ ਨਾਲ ਅੱਗ ਤੇ ਪਾਇਆ ਕਾਬੂ। ਹੁਸ਼ਿਆਰਪੁਰ ਦੇ ਦਾਤਾ ਤੇ ਚੇਲਾ ਪਿੰਡ ਦੇ ਵਿੱਚ ਕਣਕ ਦੇ ਨਾੜ ਨੂੰ ਲੱਗੀ ਅੱਗ। ਪਸ਼ੂਆਂ ਦੇ ਵਾੜੇ ਦੇ ਵਿੱਚ ਅੱਗ ਫੈਲਣ ਦੇ ਕਾਰਨ ਡੇਢ ਸੌ ਤੋਂ ਵੱਧ ਤੂੜੀ ਦੇ ਟਰਾਲੇ ਸੜ ਕੇ ਸੁਆਹ। ਕਿਸੇ ਅਣਪਛਾਤੇ ਵੱਲੋਂ ਅੱਗ ਲਗਾਉਣ ਦਾ ਜਤਾਇਆ ਜਾ ਰਿਹਾ ਖਦਸ਼ਾ।
ਰਾਜਪੁਰਾ ਦੇ ਪਿੰਡ ਜਨਸੂਆ ਦੇ ਵਿੱਚ ਇੱਕ ਹੋਟਲ ਦੇ ਕਮਰੇ ਦੇ ਵਿੱਚ ਮਿਲੀ ਨੌਜਵਾਨ ਦੀ ਲਾਸ਼, ਤੇਈ ਸਾਲ ਦੇ ਕਰਨ ਕੁਮਾਰ ਵਜੋਂ ਹੋਈ ਮ੍ਰਿਤਕ ਦੀ ਪਹਿਚਾਣ, ਪਰਿਵਾਰ ਨੇ ਕਤਲ ਦਾ ਜਤਾਇਆ ਖਦਸ਼ਾ। ਦਿੱਲੀ ਦੇ ਉੱਤਮ ਨਗਰ ਦੇ ਵਿੱਚ ਬੀਐਮ ਗੁਪਤਾ ਹਸਪਤਾਲ ਦੇ ਵਿੱਚ ਲੱਗੀ ਅੱਗ, ਡੈਂਟਲ ਵਿੰਗ ਦੇ ਵਿੱਚ ਅੱਗ ਲੱਗਣ ਦੇ ਕਾਰਨ ਮੱਚੀ ਹਫੜਾ ਦਫੜੀ, ਫਿਲਹਾਲ ਅੱਗ ਤੇ ਪਾਇਆ ਗਿਆ ਕਾਬੂ। ਨਾਭਾ ਦੇ ਪਿੰਡ ਤੁੰਗਾਂ ਦੇ ਵਿੱਚ ਵਿਆਹੁਤਾ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ, ਸਹੁਰਾ ਪਰਿਵਾਰ ਤੇ ਕਤਲ ਦੇ ਲੱਗੇ ਇਲਜ਼ਾਮ, ਕਰੀਬ ਅੱਠ ਸਾਲ ਪਹਿਲਾਂ ਹੋਇਆ ਸੀ ਸਪਨਾ ਦਾ ਵਿਆਹ। ਜਲੰਧਰ police ਨੇ ਦੇਸੀ ਪਿਸਤੌਲ ਅਤੇ ਜ਼ਿੰਦਾ ਕਾਰਤੂਸਾਂ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਕਿਸ਼ਨਗੜ੍ਹ ਤੋਂ ਅੱਡਾ ਨੋਗਾਜ਼ਾ ਤੇ police ਨੂੰ ਦੇਖ ਕੇ ਭੱਜਣ ਦੀ ਕੀਤੀ ਸੀ ਕੋਸ਼ਿਸ਼, ਕਰਤਾਰਪੁਰ ਦੇ ਪਿੰਡ ਭੀਖਾ ਨੰਗਲ ਦੇ ਰਹਿਣ ਵਾਲੇ ਨੇ ਦੋਵੇਂ। ਮੋਹਾਲੀ ਦੇ ਢਕੋਲੀ ਰੇਲਵੇ ਕ੍ਰਾਸਿੰਗ ਤੇ ਟਲਿਆ ਵੱਡਾ ਹਾਦਸਾ, ਪਟੜੀ ਪਾਰ ਕਰ ਰਹੀ ਕਾਰ ਨੂੰ ਰੇਲ ਇੰਜਣ ਨੇ ਮਾਰੀ ਟੱਕਰ, ਬੰਦ ਨਹੀਂ ਸੀ ਫਾਟਕ, ਰਫ਼ਤਾਰ ਘੱਟ ਹੋਣ ਦੇ ਕਾਰਨ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਫਗਵਾੜਾ ਦੇ ਵਿੱਚ ਮੰਤਰੀ ਰਵਜੋਤ ਸਿੰਘ ਨੇ ਕੀਤਾ ਅਚਨਚੇਤ ਦੌਰਾ, ਸ਼ਹਿਰ ਦੀ ਸਫਾਈ ਨੂੰ ਲੈ ਕੇ ਅਧਿਕਾਰੀਆਂ ਨੂੰ ਦਿੱਤੀ ਨਸੀਹਤ, ਸ਼ਹਿਰ ਦੇ ਬਾਕੀ ਪ੍ਰੋਜੈਕਟਾਂ ਦਾ ਵੀ ਲਿਆ ਜਾਇਜ਼ਾ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਲੋਹੜ ਖੱਡ ਗੇਟਾਂ ਤੇ ਧਰਨੇ ਦੇ ਵਿੱਚ ਹੋਏ ਸ਼ਾਮਿਲ, ਕਿਹਾ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ, ਕਿਸੇ ਵੀ ਕੀਮਤ ਤੇ ਨਹੀਂ ਦੇਵਾਂਗੇ ਪੰਜਾਬ ਦਾ ਪਾਣੀ, ਪੰਜਾਬ ਸਰਕਾਰ ਖੁਦ ਕਰੇਗੀ ਪਾਣੀ ਦੀ ਰਾਖੀ। ਸਾਬਕਾ ਰੱਖਿਆ ਸਕੱਤਰ ਅਜੇ ਕੁਮਾਰ ਬਣੇ ਯੂਪੀਐਸਸੀ ਦੇ ਨਵੇਂ ਚੇਅਰਮੈਨ, ਰਾਸ਼ਟਰਪਤੀ ਨੇ ਦਿੱਤੀ ਮਨਜ਼ੂਰੀ, ਪ੍ਰੀਤੀ ਸੂਦਨ ਦੀ ਥਾਂ ਲੈਣਗੇ ਅਜੇ ਕੁਮਾਰ। ਉੱਨੀ ਸੌ ਪਚਾਸੀ ਬੈਚ ਦੇ ਨੇ ਆਈਏਐਸ ਤੇ ਚਾਲੀ ਸਾਲਾਂ ਦਾ ਇਹ ਪ੍ਰਸ਼ਾਸਕੀ ਤਜਰਬਾ। ਦੇਸ਼ ਦੇ ਵਿੱਚ ਹਰ ਸਾਲ ਤੇਈ ਸਤੰਬਰ ਨੂੰ ਮਨਾਇਆ ਜਾਵੇਗਾ ਆਯੁਰਵੈਦ ਦਿਵਸ, ਕੇਂਦਰ ਸਰਕਾਰ ਨੇ ਕੀਤਾ ਐਲਾਨ। ਆਯੁਸ਼ ਮੰਤਰਾਲੇ ਨੇ ਪਹਿਲੀ ਵਾਰ ਦੋ ਹਜ਼ਾਰ ਸੋਲਾਂ ਦੇ ਵਿੱਚ ਰਾਸ਼ਟਰੀ ਆਯੁਰਵੇਦ ਦਿਵਸ ਦਾ ਕੀਤਾ ਸੀ ਐਲਾਨ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਫਤਿਹ ਨੂੰ ਸਮਰਪਿਤ ਕੱਢਿਆ ਗਿਆ ਵਿਸ਼ਾਲ ਨਗਰ ਕੀਰਤਨ, ਗੁਰਦੁਆਰਾ ਚੱਪੜਚਿੜੀ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋਇਆ ਸਮਾਪਤ। ਦਿੱਲੀ ਦੇ ਪ੍ਰੀਤਮਪੁਰਾ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਵਿੱਚ ਪਹੁੰਚੇ ਸੀਐਮ ਰੇਖਾ ਗੁਪਤਾ, ਹਨੂਮਾਨ ਚਾਲੀਸਾ ਦੇ ਪਾਠ ਦੇ ਵਿੱਚ ਲਿਆ ਹਿੱਸਾ। ਸੀਐਮ ਰੇਖਾ ਭਗਤੀ ਦੇ ਵਿੱਚ ਮਗਨ ਨਜ਼ਰ ਆਏ। ਪ੍ਰੇਮਾਨੰਦ ਮਹਾਰਾਜ ਦੇ ਦਰਬਾਰ ਦੇ ਵਿੱਚ ਪਹੁੰਚੇ ਵਿਰਾਟ ਕੋਹਲੀ ਅਤੇ ਅਨੁਸ਼ਕਾ ਸ਼ਰਮਾ, ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਤੋਂ ਬਾਅਦ ਕੀਤੇ ਦਰਸ਼ਨ, ਮਹਾਰਾਜ ਦੇ ਦਰਬਾਰ ਦੇ ਵਿੱਚ ਭਾਵੁਕ ਹੋਏ ਅਨੁਸ਼ਕਾ ਸ਼ਰਮਾ। ਇੱਕ ਸੌ ਨੌਂ ਦੇਸ਼ਾਂ ਦੀਆਂ ਮਿਸ ਵਰਲਡ ਪ੍ਰਤੀਯੋਗੀਆਂ ਦੇ ਹੈਦਰਾਬਾਦ ਦੇ ਪ੍ਰਸਿੱਧ ਚਾਰ ਮੀਨਾਰ ਦਾ ਕੀਤਾ ਦੌਰਾ, ਇਸ ਮੌਕੇ ਚਾਰ ਮੀਨਾਰ ਦੇ ਸਾਹਮਣੇ ਕਰਵਾਇਆ ਫੋਟੋ ਸੈਸ਼ਨ। ਇਸ ਵਾਰ ਤੇਲੰਗਾਨਾ ਬਹੱਤਰਵੇਂ ਮਿਸ ਵਰਲਡ ਮੁਕਾਬਲੇ ਦੀ ਕਰ ਰਿਹਾ ਮੇਜ਼ਬਾਨੀ।